ਗੁਰੂ ਸਾਹਿਬ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ। ਮਹਲਾ ਪਹਿਲਾ, ਤਗੁ ਨ ਇੰਦ੍ਰੀ ਤਗੁ ਨ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜੀ। ਇਸੇ ਸ਼ਲੋਕਾਂ ਦੇ ਦਰਮਿਆਨ ਆਪਾਂ ਬੇਨਤੀ ਕਰਦੇ ਆ ਰਹੇ ਹਾਂ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਵਿਪਰ ਨੂੰ, ਪੰਡਤ ਨੂੰ ਸਵਾਲ ਕੀਤਾ ਸੀ ਵੀ ਇਸ ਧਾਗੇ ਨੂੰ ਪਾਉਣ ਨਾਲ ਕੀ ਹੋਵੇਗਾ, ਤੇ ਉਹਦਾ ਜਵਾਬ ਸੀ ਵੀ ਧਰਮੀ ਬਣੇਗਾ। ਪਰ ਗੁਰੂ ਸਾਹਿਬ ਜੀ ਇਸ ਵਿਚਾਰ ਨਾਲ ਸਹਿਮਤ ਨਹੀਂ ਹੋਏ ਸੀ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ ਸੀ ਵੀ ਉਹ ਧਾਗੇ ਪਾਉਣ ਦਾ ਕੀ ਫਾਇਦਾ ਜੇ ਮਨੁੱਖ ਨੇ ਚੋਰੀ, ਯਾਰੀ, ਠੱਗੀ ਨਾ ਛੱਡੀ ਜੀਵਨ ਦੇ ਵਿੱਚ, ਮਾੜੇ ਕਰਮ ਹੀ ਨਾ ਛੱਡੇ। ਹੁਣ ਗੁਰੂ ਸਾਹਿਬ ਜੀ ਮਹਾਰਾਜ ਇਸ ਸ਼ਲੋਕ ਰਾਹੀਂ ਫਿਰ ਸਵਾਲ ਕਰਦੇ ਨੇ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਤੂੰ ਵੀ ਜਨੇਊ ਪਾਇਆ ਕਪਾਹ ਦਾ? ਤੇ ਹਾਂਜੀ। ਸਾਹਿਬ ਜੀ ਕਹਿੰਦੇ, ਤੂੰ ਇਸ ਗੱਲ ਦੀ ਗਰੰਟੀ ਲੈਣਾ ਹੈ ਵੀ ਇਸ ਜਨੇਊ ਪਾਉਣ ਨਾਲ, ਇਸ ਧਾਗੇ ਨੂੰ ਪਾਉਣ ਦੇ ਨਾਲ ਤੇਰੀ ਇੰਦਰੀਆਂ ਮਾੜਾ ਕਰਮ ਨਹੀਂ ਕਰਨਗੀਆਂ, ਤੇਰਾ ਮਨ ਜਿਹੜਾ ਹੈ ਉਹ ਮਾੜੇ ਪਾਸੇ ਨਹੀਂ ਜਾਏਗਾ। ਤੂੰ ਗਰੰਟੀ ਲੈਣਾ ਹੈ ਵੀ ਤੇਰੀਆਂ ਅੱਖਾਂ ਜਿਹੜੀਆਂ ਮਾੜਾ ਨਹੀਂ ਦੇਖਣਗੀਆਂ, ਤੇਰੇ ਕੰਨ ਜਿਹੜੇ ਮਾੜਾ ਨਹੀਂ ਸੁਣਨਗੇ, ਤੇਰੇ ਮੁਖ ਜਿਹੜਾ ਉਹ ਮਾੜਾ ਨਹੀਂ ਬੋਲਣਗੇ, ਤੇਰੀ ਰਸਨਾ। ਸਾਹਿਬ ਜੀ ਕਹਿੰਦੇ, ਤੂੰ ਗਰੰਟੀ ਲੈਣਾ ਹੈ। ਉਹ ਪੱਖ ਸਾਹਿਬ ਜੀ ਨੇ ਬਿਆਨ ਕੀਤਾ, ਤਗੁ ਨ ਇੰਦ੍ਰੀ ਤਗੁ ਨ ਨਾਰੀ। ਇੱਥੇ ਨਾਰੀ ਦਾ ਭਾਵ ਨਾੜੀਆਂ, ਤੱਗ ਦਾ ਭਾਵ ਧਾਗਾ ਉੱਚ ਨਹੀਂ। ਕਹਿੰਦੇ ਧਾਗਾ ਪਾਉਣ ਦੇ ਨਾਲ ਜਾਂ ਜਨੇਊ ਪਾਉਣ ਦੇ ਨਾਲ ਕੀ ਤੇਰੀ ਇੰਦਰੀਆਂ ਜਿਹੜੀਆਂ ਨੇ ਉਹ ਮਾੜੇ ਪਾਸੇ ਨਹੀਂ ਜਾਣਗੀਆਂ? ਹੁਣ ਮੇਰੀਆਂ ਅੱਖਾਂ ਮਾੜਾ ਦੇਖਦੀ ਹੋਣ ਤੇ ਧਾਗਾ ਥੋੜਾ ਰੋਕਣਗੇ ਉਹਨੂੰ। ਮੇਰੇ ਕੰਨ ਮਾੜਾ ਸੁਣਦੇ ਹੋਣ ਤੇ ਉਹਨੂੰ ਧਾਗਾ ਥੋੜਾ ਰੋਕੇਗਾ। ਮੇਰੀ ਰਸਨਾ ਜਿਹੜੀ ਉਹ ਮਾੜਾ ਬੋਲਦੀ ਹੋਵੇ ਤੇ ਉਹਨੂੰ ਧਾਗਾ ਥੋੜਾ ਰੋਕੇਗਾ। ਮਾਫ ਕਰਿਓ, ਉਹਨੂੰ ਕੜਾ ਵੀ ਨਹੀਂ ਰੋਕੇਗਾ, ਗਾਤਰਾ ਵੀ ਨਹੀਂ ਰੋਕੇਗਾ। ਉਪਦੇਸ਼ ਤਾਂ ਸਾਰਿਆਂ ਨੂੰ ਸਾਂਝਾ ਹੈ ਜੀ, ਕੇਵਲ ਉਹਨਾਂ ਨੂੰ ਨਹੀਂ ਹੈ। ਉਦਾਹਰਨ ਜ਼ਰੂਰ ਦਿੱਤੀ ਹੈ, ਉਪਦੇਸ਼ ਸਾਰਿਆਂ ਲਈ ਸਾਂਝਾ ਹੈ। ਇਹਨਾਂ ਦੁਆਰਾ ਮਿਲੀ ਹੋਈ ਸਿੱਖਿਆ ਜਿਹੜੀ ਹੈ ਉਹ ਸਾਨੂੰ ਰੋਕੇਗੀ। ਜੇ ਮੈਂ ਕੜਾ ਪਾਇਆ ਤੇ ਮੈਨੂੰ ਇੱਕ ਸਿੱਖਿਆ ਮਿਲੀ ਹੈ ਵੀ ਆ ਤੂੰ ਕੜਾ ਪਾਇਆ, ਤੈਨੂੰ ਗੁਰੂ ਗੋਬਿੰਦ ਸਿੰਘ ਨੇ ਤੇਰਾ ਹੱਥ ਫੜ ਲਿਆ ਤੇ ਇਸ ਹੱਥ ਦੇ ਨਾਲ ਤੂੰ ਮਾੜਾ ਕਰਮ ਨਹੀਂ ਕਰਨਾ। ਜੇ ਇਹ ਸਿੱਖਿਆ ਮੈਂ ਮਾੜਾ ਕਰਮ ਨਹੀਂ ਕਰਨਾ, ਇਹ ਸਿੱਖਿਆ ਜੇ ਮੈਂ ਅੰਦਰ ਟਿਕਾ ਕੇ ਰੱਖਣਾ ਆਪਣੇ ਹਿਰਦੇ 'ਚ, ਤਾਂ ਨਹੀਂ ਮਾੜਾ ਕਰਾਂਗਾ। ਜੇ ਉਹ ਸਿੱਖਿਆ ਮੇਰੇ ਅੰਦਰ ਨਹੀਂ ਹੈ ਤੇ ਫਿਰ ਕੜਾ ਵੀ ਪਾਇਆ ਹੋਵੇ ਫਿਰ ਵੀ ਮਨੁੱਖ ਮਾੜਾ ਕਰਮ ਕਰ ਦੇਗਾ, ਫਿਰ ਵੀ ਉਹ ਮਾੜਾ ਕਰਮ ਕਰੇਗਾ।
ਹੁਣ ਜੇ ਨੇਤਰ ਮਾੜਾ ਦੇਖਦੇ, ਸਾਹਿਬ ਕਹਿੰਦੇ ਧਾਗੇ ਨਾਲ ਥੋੜਾ ਰੋਕੇਗਾ ਉਹਨੂੰ, ਕਿਉਂਕਿ ਸਿੱਖਿਆ ਤਾਂ ਦਿੱਤੀ ਨਹੀਂ ਜਾ ਰਹੀ। ਇੰਦਰੀਆਂ ਨੂੰ ਸਵਾਰਨ ਦੇ ਲਈ ਮਨ ਦਾ ਸਵਰਨਾ ਬੜਾ ਜ਼ਰੂਰੀ ਹੈ। ਮੈਂ ਅੱਗੇ ਵੀ ਬੇਨਤੀ ਕੀਤੀ ਵੀ ਨੇਤਰਾਂ ਦਾ ਕੰਮ ਤਾਂ ਦੇਖਣਾ ਹੈ, ਅੱਖਾਂ ਦਾ ਕੰਮ ਤਾਂ, ਪਰ ਦੇਖਣਾ ਕੀ ਹੈ ਇਹ ਮਨ ਤੈਅ ਕਰੇਗਾ। ਕੰਨ ਦਾ ਕੰਮ ਤਾਂ ਸੁਣਨਾ ਹੈ, ਸੁਣਨਾ ਕੀ ਹੈ ਇਹ ਮਨ ਤੈਅ ਕਰੇਗਾ। ਜੋ ਮਨ ਪਿੱਛੋਂ ਸਿਗਨਲ ਛੱਡੇਗਾ, ਨੇਤਰਾਂ ਨੇ ਉਹੀ ਦੇਖਣਾ ਹੈ। ਜੋ ਮਨ ਨੇ ਪਿੱਛੋਂ ਵਿਚਾਰ ਛੱਡੀ, ਕੰਨਾਂ ਨੇ ਉਹੀ ਸੁਣਨਾ ਹੈ। ਕੋਈ ਵੀ ਕਰਮ ਕਰਦੇ ਪਹਿਲਾਂ ਅੰਦਰ ਵਿਚਾਰ ਬਣਦੀ ਹੈ। ਜੇ ਅੰਦਰ ਵਿਚਾਰ ਬਣ ਗਈ ਜੀ ਮਾੜਾ ਦੇਖਣਾ, ਫਿਰ ਮਨੁੱਖ ਮਾੜਾ ਦੇਖੇਗਾ। ਹੁਣ ਗੱਲ ਤਾਂ ਮਨ ਨੂੰ ਸਵਾਰਨ ਦੀ ਹੈ। ਤੇ ਸਾਹਿਬ ਜੀ ਕਹਿੰਦੇ ਮਨ ਜਿਹੜਾ ਉਹ ਧਾਗਿਆਂ ਨਾਲ ਸਾਫ਼ ਨਹੀਂ ਹੁੰਦਾ ਕਦੇ ਵੀ। ਨੇਤਰਾਂ ਨੇ ਕੀ ਦੇਖਣਾ ਇਹ ਮਨ ਤੈਅ ਕਰਦਾ ਜੀ। ਕੰਨਾਂ ਨੇ ਕੀ ਸੁਣਨਾ ਇਹ ਮਨ ਤੈਅ ਕਰਦਾ। ਬੋਲਣਾ ਕੀ ਹੈ ਇਹ ਮਨ ਤੈਅ ਕਰਦਾ। ਬੋਲਣਾ ਕੀ ਹੈ, ਪਹਿਲਾਂ ਅੰਦਰੋਂ ਵਿਚਾਰ ਘੜੇਗਾ ਮਨੁੱਖ, ਫਿਰ ਬੋਲੇਗਾ। ਦੇਖਣਾ ਕੀ ਹੈ, ਫਿਰ ਅੰਦਰੋਂ ਵਿਚਾਰ ਘੜੇਗਾ ਵੀ ਅੱਜ ਮੈਂ ਆਹ ਦੇਖ ਲਵਾਂ, ਫਿਰ ਦੇਖੇਗਾ ਉਹ। ਇੰਦਰੀਆਂ ਦਾ ਕਸੂਰ ਨਹੀਂ ਹੈ, ਸਾਰਾ ਮਨ ਦਾ ਕਸੂਰ ਹੈ। ਹੁਣ ਤੁਸੀਂ ਇੱਕ ਬਚਨ ਪੜ੍ਹਦੇ ਹੋ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਦਾ, ਮਨ ਮੈਲਾ ਸਭ ਕਿਛ ਮੈਲਾ। ਸਭ ਕਿਛ ਦਾ ਕੀ ਭਾਵ ਹੈ? ਜੇ ਤੇਰਾ ਮਨ ਮੈਲਾ ਤੇ ਫਿਰ ਸਮਝ ਤੇਰੇ ਨੇਤਰ ਵੀ ਮੈਲੇ ਨੇ। ਜੇ ਤੇਰਾ ਮਨ ਮੈਲਾ ਤੇ ਸਮਝ ਤੇਰੇ ਕੰਨ ਵੀ ਮੈਲੇ ਨੇ। ਜੇ ਮਨ ਮਾੜਾ ਹੋ ਗਿਆ ਤੇ ਆ ਸਰੀਰ ਦਾ ਜਿਹੜਾ ਪਰਿਵਾਰ ਹੈ ਨਾ, ਇੰਦਰੇ, ਇਹ ਵੀ ਮੈਲੇ ਹੋ ਗਏ ਸਮਝ ਲਓ, ਜੇ ਮਨ ਮੈਲਾ ਤਾਂ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਤੇ ਤਨ ਨੂੰ ਧੋਣ ਦੇ ਨਾਲ ਕਦੇ ਮਨ ਸਾਫ਼ ਨਹੀਂ ਹੁੰਦਾ। ਤਨ ਨੂੰ ਧੋਣ ਦੇ ਨਾਲ ਸਾਹਿਬ ਜੀ ਕਹਿੰਦੇ ਕਦੇ ਵੀ ਮਨ ਸਾਫ਼ ਨਹੀਂ ਹੋਏਗਾ, ਮਨ ਨੂੰ ਲੱਗੀ ਮੈਲ ਸਾਫ਼ ਨਹੀਂ ਹੋਵੇਗੀ। ਇਹ ਜਗਤ ਭਰਮ ਭੁਲਾਇਆ ਵਿਰਲਾ ਬੂਝੈ ਕੋਏ। ਹੁਣ ਇਹ ਜਗਤ ਜਿਹੜਾ ਭਰਮਾਂ 'ਚ ਪਿਆ ਹੋਇਆ, ਭਰਮ ਕੀ? ਤੀਰਥਾਂ ਤੇ ਜਾ ਕੇ ਮੈਂ ਪਾਪ ਸਾਫ਼ ਕਰ ਲਾਂਗਾ ਆਪਣੇ, ਇਹ ਭਰਮ ਹੈ। ਤੀਰਥਾਂ ਤੇ ਇਸ਼ਨਾਨ ਕਰਕੇ ਜਾਂ ਫਲਾਣੀ ਜਗ੍ਹਾ ਤੇ ਇਸ਼ਨਾਨ ਕਰਕੇ ਮੈਂ ਆਪਣੇ ਕਰਮ ਸਾਫ਼ ਕਰ ਲਾਂਗਾ, ਆਪਣਾ ਮਨ ਸਾਫ਼ ਕਰ ਲਾਂਗਾ, ਮੈਂ ਪਵਿੱਤਰ ਹੋ ਜਾਵਾਂਗੇ, ਇਹ ਭਰਮ ਹੈ। ਸਾਹਿਬ ਜੀ ਕਹਿੰਦੇ ਵਿਰਲਾ ਬੁੱਝੈ ਕੋਏ। ਸਾਹਿਬ ਜੀ ਕਹਿੰਦੇ ਵਿਰਲਾ ਇਸ ਗੱਲ ਨੂੰ ਬੁੱਝਦਾ ਹੈ ਵੀ ਤਨ ਨੂੰ ਧੋਣ ਨਾਲ ਮਨ ਸਾਫ਼ ਨਹੀਂ ਹੁੰਦਾ, ਕਦੇ ਵੀ ਪਵਿੱਤਰ ਨਹੀਂ ਹੁੰਦਾ।
ਜਪ ਮਨ ਮੇਰੇ ਏਕੋ ਨਾਮ, ਸਤਿਗੁਰ ਦੀਆ ਮੋਕੋ ਇਹ ਨਿਧਾਨ। ਇਹ ਰਹਾਉ ਦਾ ਬੰਦ ਜੀ। ਅੱਗੇ ਬੜੀ ਪਿਆਰੀ ਵਿਚਾਰ ਹੈ। ਸਿੱਧਾਂ ਕੇ ਆਸਣ ਜੇ ਸਿੱਖੈ, ਇੰਦਰੀ ਵਸ ਕਰ ਕਮਾਏ। ਗੁਰੂ ਸਾਹਿਬ ਜੀ ਕਹਿੰਦੇ ਜੇ ਤੂੰ ਸਿੱਧਾਂ ਕੋਲ ਜਾ ਕੇ, ਸ਼ਕਤੀਸ਼ਾਲੀ ਸਿੱਧਾਂ ਕੋਲ ਜਾ ਕੇ ਵੀ ਸਿੱਖਣ ਦਾ ਯਤਨ ਕਰੇ ਨਾ ਵੀ ਮੈਂ ਆਪਣੀ ਇੰਦਰੀਆਂ ਨੂੰ ਵਸ ਵਿੱਚ ਕਰਨਾ, ਫਿਰ ਵੀ ਯਾਦ ਰੱਖੀ ਮਨ ਕੀ ਮੈਲ ਨਾ ਉਤਰੈ, ਹਉਮੈ ਮੈਲ ਨਾ ਜਾਏ। ਚਾਹੇ ਤੂੰ ਜਿੰਨੇ ਮਰਜ਼ੀ ਤਰੀਕੇ ਅਪਣਾ ਲੈ, ਜਿੰਨਾ ਮਰਜ਼ੀ ਜਾ ਕੇ ਤੂੰ ਸਿੱਖ ਲੈ ਵੀ ਮੈਂ ਆਪਣੀ ਇੰਦਰੀਆਂ ਨੂੰ ਕਾਬੂ ਚ ਕਰਨਾ, ਸਾਹਿਬ ਜੀ ਕਹਿੰਦੇ ਉਸ ਤੋਂ ਪਹਿਲਾਂ ਮਨ ਨੂੰ ਕਾਬੂ ਚ ਕਰ। ਜੇ ਨੇਤਰ ਕਾਬੂ ਕਰਨੇ ਤੇ ਆਪਣੇ ਮਨ ਨੂੰ ਪਹਿਲਾਂ ਕਾਬੂ ਕਰ। ਜੇ ਕੰਨ ਮਾੜਾ ਨਾ ਸੁਣਨ ਜੇ ਕਾਬੂ ਕਰਨਾ ਤੇ ਆਪਣੇ ਮਨ ਨੂੰ ਕਾਬੂ ਕਰ ਪਹਿਲਾਂ। ਮਨ ਕੀ ਮੈਲ ਨਾ ਉਤਰੈ, ਹਉਮੈ ਮੈਲ ਨਾ ਜਾਏ। ਸਾਹਿਬ ਜੀ ਕਹਿੰਦੇ ਇਹ ਮਨ ਕੋ ਹੋਰ ਸੰਜਮ ਨਹੀਂ, ਬਿਨ ਸਤਿਗੁਰ ਕੀ ਸ਼ਰਨ ਆਏ। ਸੰਜਮ ਦਾ ਭਾਵ ਤਰੀਕਾ ਜੀ। ਸਾਹਿਬ ਜੀ ਕਹਿੰਦੇ ਇਹਨੂੰ ਵਸ ਵਿੱਚ ਕਰਨ ਦਾ ਹੋਰ ਕੋਈ ਤਰੀਕਾ ਨਹੀਂ ਬਿਨਾਂ ਸਤਿਗੁਰ ਤੋਂ। ਸਤਿਗੁਰ ਕੋਲ ਬੈਠਿਆਂ ਹੀ ਇਹ ਮਨ ਵਸ ਵਿੱਚ ਹੋ ਸਕਦਾ ਹੈ। ਸਤਿਗੁਰ ਮਿਲਿਆ ਉਲਟੀ ਪਈ, ਫਿਰ ਸਾਰੀ ਖੇਡ ਹੀ ਉਲਟੀ ਹੋ ਜਾਣੀ ਹੈ ਜੀ। ਨੇਤਰ ਜਿਹੜਾ ਮਾੜਾ ਦੇਖਦੇ ਉਹ ਮਾੜਾ ਨਹੀਂ ਦੇਖਣਗੇ, ਕੰਨ ਜਿਹੜੇ ਮਾੜਾ ਸੁਣਦੇ ਉਹ ਨਹੀਂ ਸੁਣਨਗੇ, ਰਸਨਾ ਜਿਹੜੀ ਮਾੜੀ ਬੋਲਦੀ ਉਹ ਨਹੀਂ ਬੋਲੇਗੀ। ਇਹ ਸਾਰੀ ਖੇਡ ਹੀ ਉਲਟੀ ਹੋ ਜਾਣੀ ਹੈ। ਸਾਹਿਬ ਕਹਿੰਦੇ ਤੂੰ ਹੈਰਾਨ ਹੋ ਜਾਵੇਂਗਾ ਵੀ ਹੁਣ ਮੇਰਾ ਮਨ ਮਾੜੇ ਪਾਸੇ ਜਾਂਦਾ ਹੀ ਨਹੀਂ ਜਦੋਂ ਗੁਰੂ ਕੋਲ ਆ ਗਿਆ। ਸਤਿਗੁਰ ਮਿਲਿਆ ਉਲਟੀ ਪਈ, ਕਹਿਣਾ ਕਿਛੂ ਨਾ ਜਾਏ। ਫਿਰ ਇਹ ਜੀ ਅਵਸਥਾ ਬਣ ਜਾਏਗੀ। ਸਾਹਿਬ ਕਹਿੰਦੇ ਉਹ ਬਿਆਨ ਵਿੱਚ ਵੀ ਨਹੀਂ ਹੋਣੀ। ਜੀਵਨ ਇੰਨਾ ਉੱਚਾ ਤੇ ਸੁੱਚਾ ਹੋ ਜਾਣਾ ਹੈ। ਸਾਹਿਬ ਜੀ ਕਹਿੰਦੇ ਫਿਰ ਉਹ ਬਿਆਨ ਹੀ ਨਹੀਂ ਕੀਤਾ ਜਾਣਾ, ਮਨ ਸਾਫ਼ ਹੋ ਜਾਣਾ ਜੀ। ਮੈਂ ਜਿਹੜੀ ਬੇਨਤੀ ਕਰ ਰਿਹਾ ਆਪ ਜੀ ਨੂੰ, ਸਾਹਿਬ ਜੀ ਕਹਿੰਦੇ ਭਲਿਆ ਤੂੰ ਗਰੰਟੀ ਲੈਣਾ ਇਸ ਗੱਲ ਦੀ ਵੀ ਧਾਗਾ ਪਾਉਣ ਦੇ ਨਾਲ ਤੇਰੇ ਨੇਤਰ ਕਦੇ ਮਾੜਾ ਨਹੀਂ ਦੇਖਣਗੇ, ਧਾਗਾ ਪਾਉਣ ਦੇ ਨਾਲ ਤੇਰੇ ਕੰਨ ਮਾੜਾ ਨਹੀਂ ਸੁਣਨਗੇ, ਕਿਉਂਕਿ ਸਿੱਖਿਆ ਤਾਂ ਦਿੱਤੀ ਨਹੀਂ ਜਾ ਰਹੀ। ਕੇਵਲ ਧਾਗਾ ਪਾ ਕੇ ਆਖ ਦਿੱਤਾ ਵੀ ਤੂੰ ਇੱਕ ਧਰਮੀ ਹੈ। ਸਾਹਿਬ ਕਹਿੰਦੇ ਧਰਮੀ ਤਾਂ ਸਿੱਖਿਆ ਨਾਲ ਬਣਦਾ, ਇਸ ਲਈ ਤਾਂ ਸਾਹਿਬ ਜੀ ਨੇ ਸਿੱਖਿਆ ਦੀ ਗੱਲ ਕੀਤੀ, ਗੁਣਾਂ ਦੀ ਗੱਲ ਕੀਤੀ। ਦਇਆ ਕਪਾਹ ਸੰਤੋਖ ਸੁਤ ਜਤ ਗੰਢੀ ਸਤਵਟ। ਮੈਂ ਵਾਰ-ਵਾਰ ਆਪ ਜੀ ਨਾਲ ਸ਼ਬਦ ਸਾਂਝਾ ਕਰ ਰਿਹਾ ਕਿਉਂਕਿ ਗੁਣ ਹੈ ਇਹਦੇ ਵਿੱਚ।
ਸਾਹਿਬ ਜੀ ਕਹਿੰਦੇ ਦਇਆ ਦਾ, ਸੱਤ ਦਾ, ਉੱਚੇ ਆਚਰਣ ਦਾ, ਸੰਤੋਖ ਦਾ ਇਹ ਗੁਣ ਹੈ ਤੇ ਫਿਰ ਜੀਵਨ ਚੰਗਾ ਹੈ, ਫਿਰ ਤੇਰੀ ਇੰਦਰੇ ਵੀ ਸਾਫ਼ ਨੇ। ਹੁਣ ਗੁਰੂ ਸਾਹਿਬ ਜੀ ਨੇ ਸਮਝਾਇਆ, ਤਗ ਨ ਇੰਦਰੀ ਤਗ ਨ ਨਾਰੀ। ਸਾਹਿਬ ਜੀ ਕਹਿੰਦੇ ਪੰਡਤ ਇੰਦਰੀਆਂ ਤੇ ਨਾੜੀਆਂ ਨੂੰ ਇਹੋ ਜਿਹਾ ਜਨੇਊ ਨਹੀਂ ਪਾਇਆ ਜਿਹੜਾ ਵਿਕਾਰਾਂ ਵਾਲੇ ਪਾਸੇ ਤੋਂ ਰੁਕ ਜਾਣ। ਇਹ ਜਿਹਾ ਜਨੇਊ ਕਿਉਂ ਨਹੀਂ ਪਾਇਆ ਤੂੰ? ਵੀ ਜਿਹੜੇ ਤੇਰੇ ਨੇਤਰ ਮਾੜਾ ਦੇਖਣਾ ਬੋਲਣਾ ਦੇਖਣਾ ਬੰਦ ਕਰ ਦੇਣ ਤੇ ਰਸਨਾ ਬੋਲਣਾ ਬੰਦ ਕਰ ਦੇਣ। ਜੇ ਨਹੀਂ ਤਾਂ ਫਿਰ ਭਲਕੇ ਥੁੱਕ ਪਵੈ ਨਿਤ ਦਾੜੀ, ਕਹਿੰਦੇ ਫਿਰ ਰੋਜ਼ ਬੇਇੱਜ਼ਤੀ ਹੋਵੇਗੀ। ਜੇ ਇੰਦਰੇ ਮਨ ਮੈਲਾ ਹੈ, ਇੰਦਰੇ ਵੀ ਮੈਲੇ ਨੇ, ਤੇ ਫਿਰ ਸਾਹਿਬ ਜੀ ਕਹਿੰਦੇ ਜਦੋਂ ਮਨ ਮੈਲਾ ਏ, ਇੰਦਰੇ ਮੈਲੇ ਨੇ, ਤੇ ਕਰਮ ਵੀ ਮੈਲੇ ਹੋਣਗੇ, ਤੇ ਫਿਰ ਕਰਮ ਜਿਹੜੇ ਉਹ ਸੰਸਾਰ ਦੇਖਦਾ ਹੈ। ਫਿਰ ਸਾਹਿਬ ਜੀ ਕਹਿੰਦੇ ਰੋਜ਼ ਬੇਇੱਜ਼ਤੀ ਹੋਣੀ ਹੈ। ਇੱਥੇ ਜਿਹੜਾ ਦਾੜੀ ਦਾ ਸ਼ਬਦ ਹੈ ਨਾ ਜੀ, ਉਹ ਬੇਇੱਜ਼ਤੀ ਦਾ ਪ੍ਰਤੀਕ ਹੈ ਜੀ, ਜਿਹੜਾ ਦਾੜੀ ਦਾ ਸ਼ਬਦ ਹੈ। ਤੇ ਇੱਕ ਤੁਸੀਂ ਬਚਨ ਪੜ੍ਹਦੇ ਹੋ, ਸੇ ਦਾੜੀਆਂ ਸੱਚੀਆਂ ਜੇ ਗੁਰ ਚਰਨੀ ਲਗਨ। ਸਾਹਿਬ ਜੀ ਕਹਿੰਦੇ ਉਹ ਇੱਜ਼ਤ, ਇੱਥੇ ਦਾੜੀ ਇੱਜ਼ਤ ਦਾ ਭਾਵ ਹੈ। ਹੁਣ ਜਿਨ੍ਹਾਂ ਦੇ ਮੁਖ ਤੇ ਦਾੜੀ ਨਹੀਂ ਕਿ ਵੀ ਉੱਚੇਦਾਰ ਨਹੀਂ ਹੋਣਗੇ, ਕਿਉਂ ਗੁਰੂ ਦੇ ਚਰਨਾਂ 'ਚ ਇੱਜ਼ਤ ਪ੍ਰਾਪਤ ਨਹੀਂ ਕਰਨਗੇ? 7 ਤੇ 9 ਸਾਲ ਦੀ ਜਿਨ੍ਹਾਂ ਦੀ ਉਮਰ ਸੀ, ਕਿ ਉਹਨਾਂ ਨੇ ਇੱਜ਼ਤ ਨਹੀਂ ਖੱਟੀ? ਮੁਖ ਤੇ ਨਹੀਂ ਸੀ ਦਾੜੀ। ਇਹ ਕੇਵਲ ਪ੍ਰਤੀਕ ਹੈ ਕਿ ਇੱਜ਼ਤ ਦਾ। ਜਿਵੇਂ ਦਸਤਾਰ ਜਿਹੜੀ ਹੈ ਨਾ, ਉਹ ਜ਼ਿੰਮੇਵਾਰੀ ਦਾ ਪ੍ਰਤੀਕ ਹੈ। ਚਲੋ ਅਸੀਂ ਦਸਤਾਰ ਦੇ ਅਰਥ ਬਹੁਤ ਹੈ, ਵਿਦਵਾਨਾਂ ਨੇ ਬਹੁਤ ਸੋਹਣੇ ਸੋਹਣੇ ਅਰਥ ਕੀਤੇ ਨੇ, ਪਰ ਜ਼ਿਆਦਾਤਰ ਦਸਤਾਰ ਜ਼ਿੰਮੇਵਾਰੀ ਦਾ ਪ੍ਰਤੀਕ ਹੈ। ਪਿਤਾ ਚੜ੍ਹਾਈ ਕਰ ਜਾਂਦਾ ਨਾ ਜੀ, ਤੇ ਫਿਰ ਪੁੱਤਰ ਨੂੰ ਦਸਤਾਰ ਲਾਈ ਜਾਂਦੀ ਹੈ। ਉਹਦਾ ਭਾਵ ਕੀ ਹੈ? ਵੀ ਪਿਤਾ ਵਾਲੀ ਜਿੰਨੀਆਂ ਵੀ ਜ਼ਿੰਮੇਵਾਰੀਆਂ ਸੀ ਅੱਜ ਤੇਰੇ ਹੱਥ ਹੈ। ਅੱਜ ਤੋਂ ਬਾਅਦ ਪਿਓ ਜਿੰਨੇ ਵੀ ਘਰ ਦੇ ਪ੍ਰਤੀ ਜ਼ਿੰਮੇਵਾਰ ਸੀ ਜਾਂ ਜ਼ਿੰਮੇਵਾਰੀ ਚੱਕੀਆਂ ਸੀ ਉਹਨੇ, ਉਹ ਸਾਰੀ ਜ਼ਿੰਮੇਵਾਰੀਆਂ ਹੁਣ ਤੂੰ ਸਾਂਭਣੀਆਂ ਨੇ। ਮੈਂ ਇੱਕ ਬੇਨਤੀ ਕਰਦੇ, ਚਲੋ ਇਹ ਤਾਂ ਹੁਣ ਰਸਮਾਂ ਚੱਲ ਪਈਆਂ ਨਾ, ਅਸਲ ਵਿੱਚ ਅਸੀਂ ਬੱਚਿਆਂ ਨੂੰ ਜਿਉਂਦਿਆਂ ਜੀ ਜ਼ਿੰਮੇਵਾਰ ਬਣਾਈਏ। ਜੇ ਅਸੀਂ ਜਿਉਂਦਿਆਂ ਜੀ ਜ਼ਿੰਮੇਵਾਰ ਨਾ ਬਣਾ ਸਕੇ ਤੇ ਬਾਅਦ ਵਿੱਚ ਯਾਦ ਰੱਖਿਓ ਸੰਸਾਰ ਨੇ ਲੁੱਟ ਲੈਣਾ ਉਹਨੂੰ। ਜਿਉਂਦਿਆਂ ਜੀ ਜ਼ਿੰਮੇਵਾਰ ਬਣਾਉਣਾ ਜ਼ਰੂਰੀ ਹੈ। ਤੇ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਜਿਹੜਾ ਪਿਓ ਸ਼ਬਦ ਹੈ ਨਾ, ਕੇਵਲ ਪਿਓ ਸ਼ਬਦ ਹੀ ਨਹੀਂ ਹੈ, ਇਹਦੇ ਨਾਲ ਜ਼ਿੰਮੇਵਾਰੀ ਵੀ ਸ਼ਬਦ ਜੁੜਦਾ ਹੈ।
ਕਿਉਂਕਿ ਜ਼ਿੰਮੇਵਾਰੀ ਜਿਹੜੀ ਹੈ ਨਾ, ਉਹ ਸੰਸਾਰ ਤੋਂ ਨਹੀਂ ਸਿੱਖੀ ਜਾਣੀ, ਉਹ ਜਗਤ ਜੋ ਮਾਫ ਕਰਿਓ ਸਕੂਲਾਂ ਕਾਲਜਾਂ ਚੋਂ ਨਹੀਂ ਸਿੱਖੀ ਜਾਣੀ। ਹੁਣ ਪੁਰਾਣੇ ਬਜ਼ੁਰਗ ਇੰਨੇ ਨਹੀਂ ਬੜੇ ਪੜ੍ਹੇ ਸਨ ਤੇ ਘਰ ਦੀ ਜ਼ਿੰਮੇਵਾਰੀ ਬੜੇ ਸੁਚੱਜੇ ਢੰਗ ਨਾਲ ਚੱਕ ਲੈਂਦੇ ਸਨ। ਹੁਣ ਤਾਂ ਛੋਟੇ ਛੋਟੇ ਮਾਫ ਕਰਿਓ ਪਰਿਵਾਰ ਹੋ ਗਏ, ਪਹਿਲਾਂ ਤਾਂ ਬੜੇ ਵੱਡੇ ਪਰਿਵਾਰ ਹੁੰਦੇ ਸਨ ਤੇ ਜ਼ਿੰਮੇਵਾਰੀ ਇੱਕ ਹੀ ਬਜ਼ੁਰਗ ਜਿਹੜਾ ਉਹ ਸਾਰਿਆਂ ਦੀ ਜ਼ਿੰਮੇਵਾਰੀ ਚੱਕ ਲੈਂਦਾ ਸੀ। ਇਹ ਸੰਸਾਰ ਚੋਂ ਨਹੀਂ ਮਿਲਣੀ, ਇਹ ਪਿਓ ਤੋਂ ਹੀ ਸਿੱਖਣੀ ਪੈਣੀ ਜ਼ਿੰਮੇਵਾਰੀ। ਘਰ ਦੀ ਜ਼ਿੰਮੇਵਾਰੀ, ਰਾਸ਼ਨ ਪਾਣੀ ਦੀ ਜ਼ਿੰਮੇਵਾਰੀ, ਪੈਸਿਆਂ ਨੂੰ ਕਿਵੇਂ ਸਾਂਭਣਾ, ਕਿੱਥੇ ਲਾਉਣਾ, ਕਿੱਥੇ ਨਹੀਂ ਲਾਉਣਾ, ਇਹ ਸਾਰੀ ਜ਼ਿੰਮੇਵਾਰੀ ਪਿਓ ਤੋਂ ਸਿੱਖਣੀ ਪਵੇਗੀ। ਜੇ ਅਸੀਂ ਨਹੀਂ ਸਿੱਖ ਸਕੇ, ਮਾਫ ਕਰਿਓ, ਫਿਰ ਪਿਓ ਦੇ ਜਾਣ ਤੋਂ ਬਾਅਦ ਘਰ ਦਾ ਸੌਦਾ ਲਿਆਉਣਾ ਔਖਾ ਹੋ ਜਾਣਾ। ਫਿਰ ਮਨੁੱਖ ਸੋਚੇਗਾ ਕੀ ਲਿਆਉਣਾ ਕੀ ਨਹੀਂ ਲਿਆਉਣਾ, ਫਿਰ ਔਖਾ ਹੋ ਜਾਂਦਾ। ਇਹ ਤਾਂ ਜਿਉਂਦਿਆਂ ਜੀ ਹੀ ਜ਼ਿੰਮੇਵਾਰੀ ਸਿਖਾਉਣੀ ਪਏਗੀ ਘਰ ਦੇ ਪ੍ਰਤੀ, ਵਿਚਰਨ ਦੇ ਪ੍ਰਤੀ। ਮੈਂ ਜਿਹੜੀ ਆਪ ਜੀ ਨਾਲ ਬੇਨਤੀ ਕਰ ਰਿਹਾ ਜੀ, ਦਾੜ੍ਹੀ ਦਾ ਇੱਥੇ ਭਾਵ ਹੈ ਇੱਜ਼ਤ ਦਾ। ਅਸੀਂ ਕਹਿ ਦਿੰਦੇ ਨਾ ਵੀ ਹੁਣ ਤੂੰ ਸਿਆਣਾ ਹੋ ਗਿਆ, ਇੱਜ਼ਤਦਾਰ ਹੋ ਗਿਆ, ਮੁੱਖ ਤੇ ਦਾੜ੍ਹੀ ਆ ਗਈ ਤੇਰੇ, ਮੁੱਖ ਤੇ ਦਾੜ੍ਹੀ ਆਣੀ ਸ਼ੁਰੂ ਹੋ ਗਈ, ਹੁਣ ਤੂੰ ਸਿਆਣਾ ਹੋ ਗਿਆ, ਇੱਜ਼ਤਦਾਰ ਹੋ ਗਿਆ। ਤੇ ਅਸੀਂ ਇਹ ਵੀ ਆਖ ਦਿੰਦੇ ਜੇ ਮਾੜਾ ਕਰਮ ਕਰ ਦੇਵੇ ਤੇ ਅਸੀਂ ਕਹਿੰਦੇ ਤੂੰ ਮੁੱਖ ਤੇ ਦਾੜ੍ਹੀ ਤਾਂ ਵੇਖ ਲੈਂਦਾ ਪਹਿਲਾਂ, ਤੇਰੇ ਮੁੱਖ ਤੇ ਦਾੜ੍ਹੀ ਹੋਈ ਹੈ, ਤੂੰ ਮਾੜਾ ਕਰਮ ਕਰ ਦਿੱਤਾ, ਭਾਵ ਕਿ ਬੇਇੱਜ਼ਤੀ ਵਾਲਾ ਕਰਮ ਕਰ ਲਿਆ, ਆਪਣੀ ਇੱਜ਼ਤ ਗਵਾ ਲਈ। ਹੁਣ ਇੱਥੇ ਵੀ ਸਾਹਿਬ ਜੀ ਇਹੋ ਬਖਸ਼ਿਸ਼ ਕਰਦੇ ਨੇ। ਇੱਥੇ ਕੋਈ ਉਮਰ ਦਾ ਅੰਦਾਜ਼ਾ ਨਹੀਂ ਲਾ ਰਿਹਾ ਵੀ ਜੇ ਦਾੜ੍ਹੀ ਸ਼ਬਦ ਵਰਤੇ ਤੇ ਫਿਰ ਦਾੜ੍ਹੀ ਵਾਲਿਆਂ ਨੂੰ ਇਹ ਆਖਿਆ ਹੋਵੇਗਾ, ਨਹੀਂ, ਸਿਰਫ ਇੱਥੇ ਬੇਇੱਜ਼ਤੀ ਦੀ ਗੱਲ ਹੈ। ਸਾਹਿਬ ਕਹਿੰਦੇ ਜੇ ਮਾੜੇ ਕਰਮ ਕਰ ਰਹੇ ਇੰਦਰੀਆਂ ਨਾਲ ਰਲ ਕੇ, ਮਾੜਾ ਦੇਖ ਰਿਹਾ, ਮਾੜਾ ਸੁਣ ਰਿਹਾ, ਤੇ ਫਿਰ ਬੇਇੱਜ਼ਤੀ ਹੋਵੇਗੀ, ਨਿੱਤ ਹੋਵੇਗੀ ਤੇਰੀ, ਰੋਜ਼ ਹੋਵੇਗੀ, ਕਿਉਂਕਿ ਇਹਨਾਂ ਨੂੰ ਸਵਾਰਨ ਲਈ ਕੋਈ ਸਿੱਖਿਆ ਨਹੀਂ ਹੈ ਤੇਰੇ ਕੋਲ, ਕੇਵਲ ਤੇ ਕੇਵਲ ਇੱਕ ਧਾਗਾ ਹੈ ਜਿਹਦੇ ਨਾਲ ਤੂੰ ਧਰਮੀ ਬਣਾ ਰਿਹਾ ਸਾਰਿਆਂ ਨੂੰ। ਇਸ ਲਈ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਵੀ ਤਗ ਨਾ ਇੰਦਰੀ ਤਗ ਨਾ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜੀ, ਤਗ ਨਾ ਪੈਰੀ। ਸਾਹਿਬ ਕਹਿੰਦੇ ਪੰਡਤ ਇਹ ਜਿਹਾ ਜਨੇਊ ਕਿਉਂ ਨਹੀਂ ਬਣਾਇਆ ਜਿਹੜਾ ਤੇਰੇ ਪੈਰਾਂ ਨੂੰ ਮਾੜੇ ਪਾਸੇ ਤੋਂ ਰੋਕ ਦੇਵੇ ਜਾਣ ਤੋਂ, ਤੇਰੇ ਪੈਰ ਜਿਹੜੇ ਨੇ ਉਹ ਮਾੜੇ ਪਾਸੇ ਨਾ ਜਾਣ। ਸਾਡੇ ਸਰੀਰ ਦੀ ਹਰ ਹਰਕਤ ਸਿੱਖਿਆ ਨਾਲ ਹੀ ਚੱਲਦੀ ਹੈ ਜੀ। ਜੇ ਸਿੱਖਿਆ ਚੰਗੀ ਹੋਵੇਗੀ ਤੇ ਮਾੜੇ ਪਾਸੇ ਨਹੀਂ ਜਾਏਗਾ ਇਹਨਾਂ ਪੈਰਾਂ ਨਾਲ। ਜੇ ਸਿੱਖਿਆ ਉਹਦੇ ਕੋਲ ਚੰਗੀ ਨਹੀਂ ਹੈ ਤਾਂ ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ, ਉਹ ਜਾਏਗਾ ਮਾੜੇ ਪਾਸੇ। ਗੱਲ ਸਾਰੀ ਜਿਹੜੀ ਹੈ ਉਹ ਚੰਗੇ ਗੁਣਾਂ ਦੀ, ਚੰਗੀ ਸਿੱਖਿਆਵਾਂ ਤੇ ਆ ਕੇ ਰੁਕਣੀ ਹੈ।
ਸਾਹਿਬ ਜੀ ਕਹਿੰਦੇ ਇਹ ਜਿਹਾ ਜਨੇਊ ਬਣਾਇਆ ਤੂੰ, ਇਹ ਜਿਹਾ ਧਾਗਾ। ਹੁਣ ਆਮ ਧਾਗਾ ਕੀ ਰੋਕੇਗਾ ਸਾਨੂੰ, ਜੇ ਕੋਲ ਸਿੱਖਿਆ ਹੀ ਨਹੀਂ ਹੈ ਤਾਂ ਚੰਗੇ ਗੁਣ ਹੀ ਨਹੀਂ ਹੈ। ਮਾਂ ਪਿਓ ਵੀ ਅਕਸਰ ਆਪਣੇ ਬੱਚਿਆਂ ਨੂੰ ਇਹੀ ਆਖਦੇ ਵੀ ਸਾਡੇ ਤੋਂ ਦੂਰ ਦੁਰਾਡੇ ਚੱਲਿਆ, ਦੇਖੀ ਮਾੜੇ ਪਾਸੇ ਨਾ ਹੋ ਜੀ, ਮਾੜੇ ਪਾਸੇ ਪੈਰ ਨਾ ਰੱਖ ਦੀ, ਭਾਵ ਕਿ ਮਾੜੀ ਸੰਗਤ ਵਿੱਚ ਨਾ ਜਾਈ। ਉਹ ਇੱਕ ਸਿੱਖਿਆ ਤਾਂ ਹੈ, ਜੇ ਉਹਨੂੰ ਕਬੂਲ ਲਿਆ ਸੀ ਤਾਂ ਅਸੀਂ ਨਹੀਂ ਜਾਵਾਂਗੇ, ਜੇ ਉਸ ਸਿੱਖਿਆ ਨੂੰ ਅਸੀਂ ਕਬੂਲ ਲਿਆ ਤੇ ਅਸੀਂ ਨਹੀਂ ਜਾਵਾਂਗੇ। ਜੇ ਨਹੀਂ ਕਬੂਲਿਆ, ਇੱਕ ਕੰਨ ਚੋਂ ਪਾ ਕੇ ਦੂਜੇ ਚੋਂ ਕੱਢਤਾ, ਫਿਰ ਕੋਈ ਨਹੀਂ ਰੋਕ ਸਕਦਾ ਜੀ, ਫਿਰ ਮਾੜੇ ਪਾਸੇ ਪੈਰ ਧਰ ਦੇਗਾ। ਹੁਣ ਸਾਹਿਬ ਜੀ ਨੇ ਪਿਆਰੀਆਂ ਗੱਲਾਂ ਸਮਝਾਈਆਂ ਨੇ ਸਾਨੂੰ, ਤੇ ਕਿੱਡੇ ਭੁਲੇਖੇ ਬਾਹਰ ਕੱਢੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਵੀ ਧਰਮੀ ਬਣਨ ਲਈ ਇਹ ਪਖੰਡ ਨਾ ਰਚ ਤੂੰ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਆਖਦੇ ਨੇ ਵੀ ਤਗ ਨਾ ਪੈਰੀ ਤਗ ਨਾ ਹੱਥੀ, ਵੀ ਇਹ ਜਿਹਾ ਕੋਈ ਜਨੇਊ ਬਣਾਇਆ ਤੂੰ ਜਿਹਨੂੰ ਪਾ ਕੇ ਤੇਰੇ ਹੱਥ ਮਾੜੇ ਪਾਸੇ ਨਾ ਜਾਣ, ਕਿਸੇ ਦਾ ਹੱਕ ਨਾ ਖੋਣ, ਇਸ ਹੱਥਾਂ ਦੇ ਨਾਲ ਤੂੰ ਕੋਈ ਮਾੜਾ ਕਰਮ ਨਾ ਕਰੇ, ਵੀ ਐਸਾ ਕੋਈ ਹੈ ਤੇਰੇ ਕੋਲ? ਤਗ ਨਾ ਪੈਰੀ ਤਗ ਨਾ ਹੱਥੀ ਤਗ ਨਾ ਜਿਹਵਾ, ਵੀ ਤੇਰੀ ਰਸਨਾ ਜਿਹੜੀ ਉਹ ਕਿਸੇ ਨੂੰ ਮਾੜਾ ਨਾ ਬੋਲੇ, ਇਹ ਰਸਨਾ ਜਿਹੜੀ ਹੈ ਕਿਸੇ ਦੀ ਨਿੰਦਿਆ ਨਾ ਕਰੇ, ਕਿਸੇ ਨੂੰ ਮੰਦਾ ਨਾ ਆਖੇ। ਤਗ ਨਾ ਜਿਹਵਾ ਤਗ ਨਾ ਅੱਖੀ, ਅੱਖਾਂ ਦੀ ਗੱਲ ਆ ਗਈ ਜੀ। ਇਹ ਅੱਖ ਜਿਹੜੀ ਹੈ ਉਹ ਮਾੜਾ ਨਾ ਦੇਖੇ, ਨੇਤਰ ਜਿਹੜੇ ਉਹ ਮਾੜਾ ਨਾ ਦੇਖੇ। ਐਸਾ ਜਨੇਊ ਬਣਾਇਆ ਤੂੰ, ਐਸਾ ਕੋਈ ਧਾਗਾ ਬਣਾਇਆ ਹੈ। ਹੁਣ ਐਸਾ ਕੋਈ ਧਾਗਾ ਹੋਏਗਾ ਤੇ ਉਹ ਦੱਸੇਗਾ ਨਾ। ਤੇ ਇਹ ਸਾਰੀ ਜਿਹੜੀਆਂ ਚੀਜ਼ਾਂ ਇਹ ਚੱਲਦੀਆਂ ਚੰਗੇ ਗੁਣਾਂ ਦੇ ਨਾਲ ਹੈ। ਮੈਂ ਰਮਤਾ ਤੋਂ ਬੇਨਤੀ ਕੀਤੀ, ਜੇ ਮਨ ਕੋਲ ਚੰਗੀ ਸਿੱਖਿਆ ਹੈ ਤੇ ਇਹਨੇ ਨੇਤਰਾਂ ਨੂੰ ਇਹੀ ਆਖਣਾ ਵੀ ਚੰਗਾ ਦੇਖ। ਜੇ ਮਨ ਨੂੰ ਅਸੀਂ ਚੰਗੀ ਸਿੱਖਿਆ ਦਿੱਤੀ ਤੇ ਕੰਨਾਂ ਨੂੰ ਵੀ ਇਹੋ ਆਖਣਾ ਵੀ ਚੰਗਾ ਸੁਣ, ਰਸਨਾ ਨੂੰ ਵੀ ਇਹੋ ਆਖਣਾ, ਪੈਰਾਂ ਨੂੰ ਵੀ ਇਹਨੇ ਇਹੋ ਆਖਣਾ ਵੀ ਚੰਗੇ ਪਾਸੇ ਜਾ। ਜੇ ਮਨ ਕੋਲ ਚੰਗੀ ਸਿੱਖਿਆ ਏ, ਮਾੜੇ ਪਾਸੇ ਜਾਣ ਤੋਂ ਇਹ ਰੋਕੇਗਾ ਵੀ ਨਹੀਂ ਭਈ, ਗੁਰੂ ਆਖਦਾ, ਗੁਰੂ ਨੇ ਆਹ ਸਿੱਖਿਆ ਦਿੱਤੀ ਆਪਾਂ ਨੂੰ ਵੀ ਮੰਦੇ ਸਥਾਨਾਂ ਤੇ ਜਾ ਕੇ ਪੈਰ ਨਹੀਂ ਰੱਖਣਾ, ਮਾੜੇ ਪਾਸੇ ਜਾਣਾ ਨਹੀਂ, ਮਾੜਾ ਬੋਲਣਾ ਨਹੀਂ। ਮਨ ਆਪੇ ਕਿ ਜੇ ਇਹਦੇ ਕੋਲ ਸਿੱਖਿਆ ਹੈ, ਜੇ ਨਹੀਂ ਹੈ, ਜੇ ਮਾੜੀ ਸਿੱਖਿਆ ਹੈ ਤੇ ਫਿਰ ਇਹਨੇ ਆਖਣਾ ਮਾੜਾ ਦੇਖ, ਮਾੜਾ ਸੁਣ। ਵਰਤੋਂ ਇਹਨੇ ਇੰਦਰੀਆਂ ਦੀ ਕਰਨੀ ਹੈ। ਮਨ ਨੇ ਜੋ ਵੀ ਰਸ ਲੈਣਾ ਹੈ ਨਾ, ਮਨ ਨੇ ਜਿਹੜਾ ਵੀ ਰਸ ਲੈਣਾ ਚੱਲੇਗਾ ਵਿਚਾਰ ਨਾਲ, ਮਨ ਚੱਲੇਗਾ ਇਹ ਸਿੱਖਿਆ ਨਾਲ। ਪਰ ਵਿਚਾਰਨਾ ਇਹ ਹੈ ਵੀ ਇਹਦੇ ਕੋਲ ਸਿੱਖਿਆ ਕਿਹੜੀ ਹੈ, ਫਿਰ ਉਸ ਸਿੱਖਿਆ ਦਾ ਜਿਹੜਾ ਇਹਨੇ ਰਸ ਲੈਣਾ ਹੈ ਨਾ, ਉਹ ਇੰਦਰੀਆਂ ਰਾਹੀਂ ਲੈਣਾ। ਜੇ ਚੰਗੀ ਸਿੱਖਿਆ ਇਹਦੇ ਕੋਲ ਹੈ, ਰੱਬੀ ਸਿੱਖਿਆ ਹੈ, ਇਹਨੇ ਫਿਰ ਰੱਬ ਦਾ ਰਸ ਲੈਣਾ ਤੇ ਫਿਰ ਨੇਤਰਾਂ ਨੂੰ ਕਹਿਣਾ ਵੀ ਗੁਰੂ ਨੂੰ ਦੇਖ ਜਾ ਕੇ।
ਫਿਰ ਕੰਨਾਂ ਨੂੰ ਕਹਿਣਾ ਗੁਰੂ ਦੀ ਬਾਣੀ ਪੜ੍ਹ, ਫਿਰ ਰਸਨਾ ਨੂੰ ਇਹਨੇ ਕਹਿਣਾ ਨਾਮ ਜਪ। ਜਿਹਦੇ ਕੋਲ ਚੰਗੀ ਸਿੱਖਿਆ ਨਹੀਂ, ਮਾੜੀ ਹੈ, ਫਿਰ ਯਾਦ ਰੱਖਿਓ ਮਾੜੀ ਚੋਂ ਰਸ ਲੈਣ ਲਈ ਇਹਨੇ ਅੱਖਾਂ ਨੂੰ ਕਹਿਣਾ ਮਾੜਾ ਦੇਖ, ਕੰਨਾਂ ਨੂੰ ਆਖਣਾ ਮਾੜਾ ਸੁਣ ਤੂੰ, ਮਾੜਾ ਬੋਲ ਤੂੰ, ਚੱਲ ਮਾੜੇ ਸਥਾਨ ਤੇ ਚੱਲੀਏ। ਗੁਰੂ ਘਰ ਜਾ ਕੇ ਕੀ ਕਰਨਾ ਹੈ, ਗੁਰਦੁਆਰੇ ਜਾ ਕੇ ਕੀ ਕਰਨਾ ਹੈ? ਇਹਨੇ ਰੋਕਣਾ। ਫਿਰ ਜਿੱਥੋਂ ਰਸ ਆਣਾ ਇਹਨੇ ਉਧਰ ਭੇਜਣਾ ਸਾਨੂੰ। ਇਸ ਲਈ ਗੁਰੂ ਸਾਹਿਬ ਜੀ ਕਹਿੰਦੇ ਤਗ ਨਾ ਜਿਹਵਾ ਤਗ ਨਾ ਅੱਖੀ, ਵੇ ਤੱਗਾ ਆਪੇ ਵੱਤੈ। ਸਖਣਾ ਰਹਿ ਗਿਆ ਜੀ ਆਪ ਤਾਂ, ਹੋਰਾਂ ਨੂੰ ਵੀ ਦਿੱਤੇ ਉਹਨੇ। ਵੇ ਤੱਗਾ ਆਪੇ ਵੱਤੈ, ਵਟ ਧਾਗੇ ਅਵਰਾ ਘੱਤੈ। ਕਹਿੰਦੇ ਵਟ ਆਪ ਸਖਣਾ ਗੁਣਾਂ ਤੋਂ। ਸਾਹਿਬ ਜੀ ਕਹਿੰਦੇ ਆਪਣੇ ਕੋਲ ਕੋਈ ਗੁਣ ਨਹੀਂ, ਆਪ ਬਿਲਕੁਲ ਵੀ ਧਰਮੀ ਨਹੀਂ, ਤੇ ਧਾਗੇ ਘਰੇ ਵੱਟ ਵੱਟ ਕੇ ਦੂਜਿਆਂ ਨੂੰ ਘੱਤ ਕੇ ਆਉਂਦਾ, ਭਾਵ ਕਿ ਪਾ ਕੇ ਆਉਂਦਾ ਵੀ ਤੁਸੀਂ ਧਰਮੀ ਹੋ, ਅੱਜ ਤੋਂ ਬਾਅਦ ਤੁਸੀਂ ਧਰਮੀ ਬਣ ਗਏ, ਹੁਣ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਸਾਹਿਬ ਕਹਿੰਦੇ ਆਪ ਸਖਣਾ ਉਹ ਚੰਗਾ ਗੁਣ ਕੋਈ ਵੀ ਨਹੀਂ ਹੈ। ਵਟ ਧਾਗੇ ਅਵਰਾ ਘੱਤੈ, ਲੈ ਭਾੜ ਕਰੇ ਵੇਹਾ, ਕੱਢ ਕਾਗਲ ਦੱਸੇ ਰਾਹ। ਭਾੜ ਦਾ ਭਾਵ ਹੈ ਪੈਸੇ। ਹੁਣ ਕਿਵੇਂ ਲੈਂਦਾ ਹੈ ਪੈਸੇ ਵਿਆਹ ਕਰਾਉਣ ਦੇ? ਪੱਤਰੀਆਂ ਵੇਖਦਾ ਪਹਿਲਾਂ। ਤੁਸੀਂ ਜਿੰਨੂੰ ਮਰਜ਼ੀ ਪੱਤਰੀ ਵਿਖਾ ਲਓ, ਮਾਫ ਕਰਿਓ, ਜਿਹੜੇ ਮਰਜ਼ੀ ਪੰਡਤ ਕੋਲ, ਉਹਨੇ ਨੁਕਸ ਦੇਣਾ ਹੀ ਦੇਣਾ ਤੁਹਾਨੂੰ ਥੋੜਾ ਬਹੁਤ। ਜੇ ਨੁਕਸ ਨਾ ਦੱਸੇਗਾ ਤੇ ਫਿਰ ਪੈਸੇ ਕਿਵੇਂ ਬਣਨਗੇ ਉਹਦੇ? ਉਹਨੇ ਦੱਸਣਾ ਨੁਕਸ ਵੀ ਮੁਸ਼ਕਿਲ ਹੈ ਵਿਆਹ ਇਹਨਾਂ ਦਾ। ਜਦੋਂ ਇਹ ਸ਼ਬਦ ਸੁਣਦੇ ਤੇ ਪਰਿਵਾਰ ਦੇ ਆਖਦੇ, ਇੱਕ ਲਫ਼ਜ਼ ਨਿਕਲਦਾ ਇਹਦਾ ਹੱਲ ਕੋਈ, ਫਿਰ ਉਹ ਹੱਲ ਦੇ ਵਿੱਚ ਹੀ ਪੈਸਾ ਸਾਰਾ, ਉਸ ਹੱਲ ਦੇ ਵਿੱਚ ਹੀ ਸਾਰਾ ਪੈਸਾ ਹੈ। ਫਲਾਣੀ ਪੂਜਾ ਕਰਨੀ ਪਏਗੀ, ਹਵਨ ਕਰਨਾ ਪਏਗਾ, ਫਲਾਣਾ ਕੁਝ ਕਰਨਾ ਪਏਗਾ, ਇੰਨੇ ਪੈਸੇ ਲੱਗਣਗੇ, ਕਿਰਾਏ ਦੇ ਹਰ ਕੋਈ ਕਰਾਉਂਦਾ ਹੈ। ਉਹਨਾਂ ਨੂੰ ਇਹ ਵੀ ਵਿਆਹ ਅਸੀਂ ਇੱਥੇ ਕਰਨਾ ਜੀ, ਬੱਚਾ ਬੱਚੀ ਖੁਸ਼ ਹੈ ਜੀ, ਹੱਲ ਕਰ ਦਿਓ ਤੁਸੀਂ। ਸਾਹਿਬ ਕਹਿੰਦੇ ਪੱਤਰੀਆਂ ਦੇਖ ਕੇ ਫਿਰ ਭਾੜ ਦਾ ਮਤਲਬ ਫਿਰ ਰਿਸ਼ਵਤ, ਪੈਸਾ ਇਕੱਠਾ ਕਰਦਾ ਹੈ, ਇਕੱਤਰ ਕਰਦਾ ਪੈਸੇ ਪੱਤਰੀਆਂ ਨੂੰ ਦੇਖ ਕੇ। ਇਹ ਆਮ, ਚਲੋ ਮਾਫ ਕਰੇ ਮੈਂ ਸ਼ਬਦ ਵਰਤ ਰਿਹਾ ਜੀ, ਸਿੱਖਾਂ ਦੇ ਪਰਿਵਾਰਾਂ 'ਚ ਵੀ ਪੱਤਰੀਆਂ ਵਿਖਾਈਆਂ ਜਾਂਦੀਆਂ ਨੇ। ਗੁਰੂ ਸਾਹਿਬ ਜੀ ਨੇ ਤਾਂ ਇਹ ਆਖਿਆ ਵੀ ਕੋਈ ਵੀ ਤੁਸੀਂ ਭਲਿਓ ਕਾਰਜ ਕਰਨਾ, ਇੱਥੇ ਆ ਕੇ ਅਰਦਾਸ ਕਰੋ ਬਸ, ਬੇਨਤੀ ਕਰੋ ਬਸ, ਤੇ ਆਪਣੇ ਕਾਰਜ ਕਰੋ। ਪਰ ਫਿਰ ਵੀ ਅਸੀਂ ਪੱਤਰੀਆਂ ਦੇ ਚੱਕਰਾਂ 'ਚ ਪੈ ਗਏ ਹਾਂ। ਫਿਰ ਵੀ ਕੀ ਆ ਮੰਗਲੀਕ ਹੈ, ਇਸ ਤਰ੍ਹਾਂ ਦਾ ਹੈ। ਤੁਸੀਂ ਉਹ ਖਬਰ ਵੀ ਸੁਣੀ ਹੋਏਗੀ, ਆਖਿਆ ਗਿਆ ਸੀ ਵੀ ਇੱਕ ਮੰਗਲੀਕ ਹੈ ਲੜਕੀ ਜੀ, ਇਹਦਾ ਵਿਆਹ ਕਰਨਾ ਪਏਗਾ, ਤੇ ਉਹਦਾ ਵਿਆਹ ਫਿਰ ਕਬੂਤਰ ਨਾਲ ਕੀਤਾ ਸੀ ਜੀ।
ਉਹ ਕਬੂਤਰ ਦੇ ਪੈਰ ਨਾਲ ਧਾਗਾ ਬੰਨ੍ਹ ਕੇ ਤੇ ਉਹ ਕੁੜੀ ਦਾ ਭਰਾ ਉਹਨੂੰ ਕਬੂਤਰ ਨੂੰ ਫੜ ਕੇ ਅੱਗੇ ਅੱਗੇ ਤੁਰਦਾ ਤੇ ਉਹ ਫੇਰੇ ਲਵਾਏ ਸਨ ਉਹਨੂੰ। ਫਿਰ ਉਹਦਾ ਮੁੰਡੇ ਨਾਲ ਵਿਆਹ ਕੀਤਾ ਗਿਆ। ਭਰਮ ਹੈ ਜੀ ਇੱਕ ਤਰ੍ਹਾਂ ਦਾ ਇਹ ਵੀ ਹੁਣ ਜੋ ਕੁਝ ਵੀ ਜਿੰਨਾ ਵੀ ਦੁੱਖ ਆਣਾ ਉਹਨੂੰ ਕਬੂਤਰ ਤੇ ਆਣਾ, ਤੁਹਾਨੂੰ ਨਹੀਂ ਆਉਣਾ। ਹੁਣ ਦੁੱਖ ਸੁੱਖ ਤੈਅ ਕਰਨ ਵਾਲਾ ਆਮ ਮਨੁੱਖ ਨਹੀਂ ਹੈ। ਕਹਤਿਆਂ ਦੁੱਖ ਭੁੱਖ ਸਦ ਮਾਰੇ ਪੇ ਦਾਤ ਤੇਰੀ ਦਾਤਾਰ, ਇਹ ਤਾਂ ਉਹਦੀ ਦਾਤਾਰ ਹੈ। ਦੁੱਖ ਸੁੱਖ ਤੈਅ ਕਰਨ ਵਾਲਾ ਆਮ ਮਨੁੱਖ ਥੋੜੀ ਹੈ। ਹੁਣ ਸਾਹਿਬ ਜੀ ਕਹਿੰਦੇ ਪੱਤਰੀਆਂ ਦੇਖ ਕੇ ਫਿਰ ਉਹ ਰਸਤੇ ਦੱਸਦਾ ਵੀ ਆਹ ਹੱਲ ਹੈ ਜੀ ਇਹਦਾ, ਇਸ ਚੀਜ਼ ਦਾ, ਫਿਰ ਵਿਆਹ ਹੋ ਜਾਣਾ। ਤੇ ਨਾਲ ਬਣਾ ਕੀ ਰਿਹਾ? ਪੈਸਾ ਬਣਾ ਰਿਹਾ। ਤੁਸੀਂ ਜਿੱਥੇ ਮਰਜ਼ੀ ਵਿਖਾ ਲਓ, ਮਾਫ ਕਰਿਓ ਜੀ, ਉਹਨੇ ਇਹ ਕਹਿਣਾ ਹੀ ਕਹਿਣਾ ਏ ਵੀ ਆਹ ਨੁਕਸ ਹੈ, ਗੁਣ ਨਹੀਂ ਮਿਲਦੇ, ਫਲਾਣਾ ਕੁਝ ਨਹੀਂ ਹੋ ਰਿਹਾ, ਕਸ਼ਟ ਆਣਾ, ਆਹ ਦਿਨ ਠੀਕ ਨਹੀਂ, ਉਹ ਦਿਨ ਠੀਕ ਨਹੀਂ। ਫਿਰ ਅਸੀਂ ਹੱਲ ਪੁੱਛਾਂਗੇ, ਉਸ ਹੱਲ ਦੇ ਵਿੱਚ ਹੀ ਉਹਨੇ ਬਹੁਤ ਕੁਝ ਕਮਾ ਕੇ ਲੈ ਜਾਣਾ ਹੈ, ਸਿਰਫ ਭਰਮ ਚ ਪਾ ਕੇ। ਇਸ ਲਈ ਸਾਹਿਬ ਜੀ ਕਹਿੰਦੇ ਕੱਢ ਕਾਗਲ ਦੱਸੇ ਰਾਹ, ਸੁਣ ਵੇਖੋ ਲੋਕਾ ਇਹ ਵਿਡਾਣ। ਵਿਡਾਣ ਦਾ ਭਾਵ ਹੈ ਅਚਰਜ ਜੀ। ਸਾਹਿਬ ਜੀ ਕਹਿੰਦੇ ਸੁਣੋ ਲੋਕੋ, ਆ ਅਚਰਜ ਤਮਾਸ਼ਾ ਦੇਖ ਲਓ ਜੀ, ਕਿਹੜਾ ਮਨ ਅੰਧਾ ਨਾਉ ਸੁਜਾਨ, ਆਪ ਅਗਿਆਨੀ ਮਨ ਦਾ ਅੰਧਾ ਤੇ ਨਾਮ ਕੀ ਰੱਖਿਆ? ਸਿਆਣਾ। ਅਸੀਂ ਕਹਿ ਦਿੰਦੇ ਹਾਂ ਨਾ, ਬੱਚਾ ਡਰਦਾ ਫਲਾਣੇ ਸਿਆਣੇ ਕੋਲ ਲੈ ਜਾਓ, ਪਿੱਠ 'ਚ ਦਰਦ ਹੁੰਦੀ ਹੈ ਫਲਾਣੇ ਸਿਆਣੇ ਕੋਲ ਚਲੇ ਜਾਓ, ਭੁੱਖ ਨਹੀਂ ਲੱਗਦੀ ਸਿਆਣੇ ਕੋਲ ਚਲੇ ਜਾਓ। ਸਾਹਿਬ ਕਹਿੰਦੇ ਨਾਮ ਸਿਆਣਾ ਰੱਖਿਆ ਤੇ ਸਾਰੇ ਕੰਮ ਅਗਿਆਨੀਆਂ ਵਾਲੇ ਕਰਦਾ ਏ, ਸਾਰੇ ਕੰਮ ਭਰਮਾਂ ਵਾਲੇ ਕਰਦਾ ਏ। ਹੁਣ ਪੰਡਿਤ ਨੇ ਤਾਂ ਵੀ ਐਵੇਂ ਕੀਤਾ ਹੋਇਆ ਸੀ ਜੀ, ਵਿਪਰ ਨੇ ਆਪਣੇ ਆਪ ਨੂੰ ਸਿਆਣਾ ਸਮਝਿਆ, ਉੱਚਾ ਵੀ ਸਮਝਿਆ ਹੋਇਆ ਸੀ ਆਪਣੇ ਆਪ ਨੂੰ, ਸਿਆਣਿਆਂ ਵੀ ਸਮਝਿਆ ਹੋਇਆ ਸੀ, ਆਪਣੇ ਆਪ ਨੂੰ ਗਿਆਨੀ ਵੀ ਸਮਝਿਆ ਹੋਇਆ ਸੀ ਉਹਨੇ ਵੀ ਮੈਂ ਹੀ ਸਿਆਣਾ ਹਾਂ, ਮੈਂ ਹੀ ਸਭ ਕੁਝ ਦੱਸਣ ਵਾਲਾ ਹਾਂ, ਮੈਂ ਹੀ ਸਭ ਕੁਝ ਕਰਨ ਵਾਲਾ ਹਾਂ, ਹੋਰ ਕੋਈ ਨਹੀਂ ਹੈ। ਸਾਹਿਬ ਜੀ ਕਹਿੰਦੇ ਮਨ ਕਰਕੇ ਅੰਧਾ ਹੈ, ਅੰਦਰ ਕੁਝ ਵੀ ਨਹੀਂ ਹੈ, ਕੋਈ ਧਰਮ ਨਹੀਂ ਹੈ, ਕੋਈ ਚੰਗੇ ਗੁਣ ਨਹੀਂ ਹੈ, ਕੋਈ ਸਿੱਖਿਆਵਾਂ ਨਹੀਂ ਹੈ, ਪਰ ਨਾਮ ਜ਼ਰੂਰ ਇਹਨੇ ਸੁਜਾਨ ਰੱਖਿਆ ਹੋਇਆ ਹੈ, ਨਾਮ ਇਹਨੇ ਜ਼ਰੂਰ ਆਪਣਾ ਸਿਆਣਾ ਰੱਖਿਆ ਹੋਇਆ ਕਿ ਮੈਂ ਸਿਆਣਾ। ਸਾਹਿਬ ਕਹਿੰਦੇ ਅਚਰਜ ਹੋ ਰਿਹਾ ਜੀ ਸੰਸਾਰ 'ਚ, ਇਹ ਕੌਤਕ ਹੋ ਰਿਹਾ ਹੈ। ਸੁਣ ਵੇਖੋ ਲੋਕਾ ਇਹ ਵਿਡਾਣ, ਇਹ ਅਚਰਜ ਦੇਖੋ ਤਮਾਸ਼ੇ। ਸੁਣ ਵੇਖੋ, ਕਹਿੰਦੇ ਵੇਖੋ ਤੁਸੀਂ ਕਿਵੇਂ ਠੱਗਿਆ ਜਾ ਰਿਹਾ ਹੈ, ਕਿਵੇਂ ਭਰਮਾਂ ਚ ਪਾਇਆ ਜਾ ਰਿਹਾ ਹੈ। ਮਨ ਅੰਧਾ ਨਾਉ ਸੁਜਾਨ।
ਮਨ ਕਰਕੇ ਅੰਨ੍ਹਾ ਹੈ ਜੀ। ਤੇ ਨਾਮ ਕੀ ਰੱਖਿਆ ਜੀ? ਸੁਜਾਨ, ਵੀ ਸਿਆਣਾ ਹੈ। ਅਸੀਂ ਵੀ ਇਹੋ ਭਰਮਾਂ 'ਚ ਪੈ ਜਾਂਦੇ ਹਾਂ ਜੀ। ਗੁਰੂ ਤੋਂ ਵੱਡਾ ਸੁਜਾਨ ਕੌਣ ਹੈ ਜੀ ਸੰਸਾਰ ਦੇ ਅੰਦਰ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਵੱਡਾ ਸਿਆਣਾ ਕਿਹੜਾ ਜੀ? ਜਿਹੜੇ ਅਸੀਂ ਹੋਰ ਸਿਆਣਿਆਂ ਕੋਲ ਜਾਂਦੇ ਹਾਂ, ਆਪਣਾ ਹੱਥ ਦਿਖਾਣ ਜਾਂ ਪੱਤਰੀਆਂ ਦਿਖਾਣ ਜਾਂ ਹੋਰ ਕਾਰਜ ਲਈ ਅਸੀਂ ਹੋਰ ਪਾਸੇ ਜਾਂਦੇ ਹਾਂ ਵੀ ਫਲਾਣੀ ਥਾਂ ਤੇ ਸਿਆਣਾ ਬੈਠਾ ਹੈ, ਉਹ ਫਲਾਣੇ ਸਿਆਣੇ ਕੋਲ ਚਲੇ ਜਾਓ। ਇੱਥੋਂ ਤਾਂ ਮਾਫ ਕਰੇ, ਜੇ ਬੱਚਾ ਵੀ ਰੋਵੇ ਤਾਂ ਅਸੀਂ ਫਿਰ ਵੀ ਸਿਆਣਿਆਂ ਕੋਲ ਲੈ ਜਾਂਦੇ ਭੱਜ ਕੇ ਵੀ ਰੋਂਦਾ ਬੜਾ ਹੈ। ਭਰਮ ਨੇ ਸਾਡੇ ਜੀ, ਭੁਲੇਖੇ ਨੇ। ਇਹ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਾਡੇ ਭਰਮ ਭੁਲੇਖੇ ਦੂਰ ਕੀਤੇ ਨੇ। ਸਾਹਿਬ ਜੀ ਕਹਿੰਦੇ ਚੰਗੇ ਗੁਣ ਲੈ, ਚੰਗੇ ਗੁਣਾਂ ਨੂੰ ਆਪਣੇ ਜੀਵਨ 'ਚ ਲੈ ਕੇ ਆ, ਤੇਰਾ ਮਨ ਪਵਿੱਤਰ ਹੋਣਾ ਹੈ। ਜੇ ਮਨ ਪਵਿੱਤਰ ਹੋ ਗਿਆ, ਇਹ ਤੇਰੇ ਇੰਦਰੀ ਵੀ ਪਵਿੱਤਰ ਹੋ ਜਾਣਗੇ, ਇਹ ਤੇਰੇ ਨੇਤਰ ਵੀ ਜਿਹੜਾ ਚੰਗਾ ਦੇਖਣਗੇ, ਕੰਨ ਵੀ ਚੰਗਾ ਸੁਣਨਗੇ, ਰਸਨਾ ਵੀ ਚੰਗਾ ਬੋਲੇਗੀ ਜੀ, ਆ ਪੈਰ ਵੀ ਜਿਹੜੇ ਨੇ ਚੰਗੇ ਪਾਸੇ ਜਾਣਗੇ, ਇਹਨਾਂ ਹੱਥਾਂ ਨਾਲ ਵੀ ਤੂੰ ਚੰਗੇ ਕਰਮ ਹੀ ਹਮੇਸ਼ਾ ਕਰੇਗਾ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਸਾਹਿਬ ਜੀ ਕਿਰਪਾ ਕਰਨ, ਰੋਜ਼ ਦੀ ਤਰ੍ਹਾਂ ਉਸ ਨਾਮ ਦੇ ਨਾਲ।